ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੈ 15 ਨਵੰਬਰ। ਜੀ ਹਾਂ, kuldeep manak ਜੀ ਦਾ ਅੱਜ ਜਨਮ ਦਿਨ ਹੈ ਤੇ ਜਿਹੜੇ ਉਹਨਾਂ ਨੂੰ ਆਈਡਲ ਮੰਨਦੇ ਨੇ, ਗੁਰਮੀਤ ਮੀਤ ਜੀ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਦੇ ਥੋੜੇ ਜਿਹੇ ਕਿੱਸੇ ਬਾਰੇ ਵੀ ਜਾਣਦੇ ਆ ਅੱਜ, ਕਿਉਂਕਿ ਉਹਨਾਂ ਦਾ ਜਨਮ ਦਿਨ ਹੈ।
kuldeep manak ਸਾਹਿਬ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਵਧਾਈਆਂ। ਮੈਂ ਸਮਝਦਾ ਸਰੀਰਕ ਤੌਰ ਤੇ kuldeep manak ਸਾਹਿਬ ਚਲੇ ਗਏ, ਪਰ ਇਹ ਜਿਹੜੇ ਲੋਕ ਗਾਇਕ ਹੁੰਦੇ, ਲੋਕਾਂ ਦੇ ਗਾਇਕ ਹੁੰਦੇ, ਵੱਡੇ ਗਾਇਕ ਹੁੰਦੇ ਆ, ਇਹ ਸਰੀਰਕ ਤੌਰ ਤੇ ਬੇਸ਼ੱਕ ਚਲ ਜਾਣ, ਪਰ ਰਹਿੰਦੀ ਦੁਨੀਆ ਦੇ ਵਿੱਚ, ਰਹਿੰਦੀ ਦੁਨੀਆ ਤੱਕ ਇਹ ਸਾਡੇ ਵਿੱਚ ਜਿਉਂਦੇ ਹੀ ਰਹਿੰਦੇ ਆ। ਸੋ ਇੱਕ ਮਾਣਕ ਸਾਹਿਬ ਤੇ ਸੁਰਿੰਦਰ ਸ਼ਿੰਦਾ ਜੀ ਤੇ ਬਾਪੂ ਦੇਵ ਥਰੀਕਿਆਂ ਵਾਲਾ ਜੀ ਦੀ ਮੈਂ ਗੱਲ ਇੱਥੇ ਜ਼ਰੂਰ ਸੁਣਾਉਂਗਾ। ਜਦੋਂ ਜਿਉਣਾ ਮੋੜ, ਮਾਣਕ ਸਾਹਿਬ ਸ਼ਾਇਦ ਬਾਹਰ ਸੀਗੇ ਤੇ ਜਿਉਣਾ ਮੋੜ ਸੁਰਿੰਦਰ ਸ਼ਿੰਦਾ ਜੀ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋ ਗਿਆ, ਤੇ ਫਿਰ 2 ਕੁ ਸਾਲ ਜਿਹੜੇ ਉਹ ਤਕਰੀਬਨ ਦੇਵ ਸਾਹਿਬ ਤੇ ਮਾਣਕ ਜੀ ਆਪਸ ਵਿੱਚ ਬੋਲੇ ਨਹੀਂ ਸੀ। ਉਹਨਾਂ ਨੇ ਆਪਸ ਵਿੱਚ ਮਨ ਮੁਟਾਓ ਰੱਖਿਆ, ਉਹਨਾਂ ਨੇ ਆਪਸ ਵਿੱਚ ਮਨ ਮੁਟਾਓ ਰੱਖਿਆ ਤੇ ਬਹੁਤ ਸਾਰੇ ਲੋਕਾਂ ਨੇ ਜਾ ਕੇ ਬਾਪੂ ਨੂੰ ਕਹਿਣਾ ਮਾਣਕ ਸਾਹਿਬ ਤੁਹਾਡੇ ਬਾਰੇ ਮਾੜਾ ਚੰਗਾ ਬੋਲਦੇ ਆ, ਤੇ ਉਧਰ ਮਾਣਕ ਸਾਹਿਬ ਨੂੰ ਜਾ ਕੇ ਕਹਿਣਾ ਵੀ ਬੁੜਾ ਤੈਨੂੰ ਗਾਲਾਂ ਕੱਢਦਾ, ਤੇ ਦੋਨਾਂ ਨੇ ਕਹੀ ਜਾਣਾ ਕੋਈ ਗੱਲ ਨਹੀਂ, ਉਹ ਯਾਰ ਸਾਡੀ ਆਪਦੀ ਗੱਲ ਆ, ਅਸੀਂ ਜਿੱਦਾਂ ਮਰਜ਼ੀ ਕਰੀਏ ਵੀ ਅਸੀਂ ਨਹੀਂ। ਉਦੋਂ ਬਾਅਦ 2 ਸਾਲ ਬਾਅਦ ਮੇਰਾ ਖਿਆਲ ਅਮਰੀਕ ਤਲਵੰਡੀ ਜੀ ਉਹਨਾਂ ਦੇ ਨਾਲ ਹੋ ਕੇ ਉਹਨਾਂ ਦੀ ਫਿਰ ਸੁਲ੍ਹਾ ਕਰਾਈ ਤੇ ਉਦੋਂ ਬਾਅਦ 'ਚ ਫਿਰ ਦੁਬਾਰਾ ਮਾਣਕ ਸਾਹਿਬ ਨੇ ਗੀਤ ਉਹਨਾਂ ਦੇ ਲਿਖੇ ਹੋਏ ਰਿਕਾਰਡ ਕਰਾਏ। ਬਹੁਤ ਸਾਰੀਆਂ ਯਾਦਾਂ ਆ ਖੁੱਲ੍ਹੇ ਸਮੇਂ ਦੇ ਵਿੱਚ, ਜਿੱਦਾਂ ਆਪਾਂ ਇੰਟਰਵਿਊ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਕੀਤੀਆਂ। ਸੋ ਇੱਕ ਗੀਤ ਉਹਨਾਂ ਦੇ ਮੈਂ ਸਰੀਰਕ ਤੌਰ ਤੇ ਜਾਣ ਤੋਂ ਬਾਅਦ ਜਸਵੰਤ ਸੋਹਲ ਜੀ ਦਾ ਲਿਖਿਆ ਹੋਇਆ, ਜਿਹੜਾ ਕਿ ਦੇਵ ਸਾਹਿਬ ਨੇ ਸਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਦਿੱਤੀਆਂ ਸੀਗੀਆਂ, ਉਹ ਸੁਣਾ ਦਿੰਦਾ ਮੈਂ। ਮਾਣਕ ਮਾਂ ਬੋਲੀ ਦਾ ਮੈਂ ਖੰਡਾ ਕੇ ਕਲੀਆਂ ਦੀ, ਤੁਰ ਗਿਆ ਕੁੱਲ ਆਲਮ ਨੂੰ ਵਿੱਚ ਗਮਾਂ ਦੇ ਪਾ ਕੇ, ਉਹਦੇ ਬੋਲ ਗੂੰਜਦੇ ਕੰਨਾਂ ਵਿੱਚ ਪੰਜਾਬੀਆਂ ਦੇ, ਮੈਂ ਸਦਕੇ ਦਿਲ ਦੀਆਂ ਗਹਿਰਾਈਆਂ ਵਿੱਚ ਆਪਣੀ ਜਗ੍ਹਾ ਬਣਾ ਕੇ। ਬੰਦਾ ਸਿੰਘ ਬਹਾਦਰ ਦੀ ਜਦ ਵਾਰ ਉਹ ਗਾਉਂਦਾ ਸੀ, ਆਉਂਦਾ ਜੋਸ਼ ਕਹਿਰ ਦਾ ਹਿੱਕ ਦਾ ਜ਼ੋਰ ਲਗਾ ਕੇ, ਲੋਕੀ ਯਾਦ ਕਰਨਗੇ ਸਦਾ ਆਵਾਜ਼ ਉਹ ਮਾਣਕ ਦੀ, ਸੱਚ ਆਖਾਂ 16 ਵਾਲਿਆ ਗਿਆ ਉਹ ਐਸਾ ਨਾਂ ਰੁਸ਼ਨਾ ਕੇ।
ਜੀ, ਤੇ ਜਦ ਵੀ ਅਸੀਂ ਦੇਖਦੇ ਹਾਂ ਨਾ ਵੀ ਮਾਣਕ ਸਾਹਿਬ ਦਾ ਨਾਮ ਅਸੀਂ ਗੂਗਲ ਤੇ ਵੀ ਸਰਚ ਕਰਦੇ ਹਾਂ ਤਾਂ ਕਲੀ ਹੈ ਜਿਹੜਾ ਉਹ ਨਾਲ ਜੁੜਦਾ ਹੈ, ਕਿਉਂਕਿ ਉਹਨਾਂ ਨੇ ਜਿਹੜੇ ਗੀਤ ਗਾਏ ਨੇ ਉਹ ਅੱਜ ਤੱਕ ਯਾਦ ਕਰਦੇ ਨੇ ਹਰ ਕੋਈ, ਭਾਵੇਂ ਉਹ ਪਿਛਲੀ ਜਨਰੇਸ਼ਨ ਹੋਵੇ ਜਾਂ ਅੱਜ ਦੀ ਜਨਰੇਸ਼ਨ ਹੋਵੇ, ਹਰ ਕੋਈ ਮਾਣਕ ਸਾਹਿਬ ਨੂੰ ਸੁਣਨਾ ਪਸੰਦ ਕਰਦਾ ਹੈ।
ਕਰਦਾ, ਬਿਲਕੁਲ ਬਿਲਕੁਲ ਬਿਲਕੁਲ। ਮਾਣਕ ਸਾਹਿਬ ਨੇ ਕਲੀਆਂ ਗਾਈਆਂ, ਕਲੀਆਂ ਦੇਵ ਸਾਹਿਬ ਕਹਿੰਦੇ, ਲੋਕੀ ਕਹਿੰਦੇ ਕਲੀਆਂ ਦਾ ਬਾਦਸ਼ਾਹ, ਪਰ ਅਸਲ ਵਿੱਚ ਦੇਵ ਥਰੀਕਿਆਂ ਵਾਲਾ ਜੀ ਬਾਪੂ ਜੀ ਕਹਿੰਦੇ ਮਾਣਕ ਲੋਕ ਗਥਾਵਾਂ ਦਾ ਬਾਦਸ਼ਾਹ ਹੋਇਆ। ਤੇ ਬਹੁਤ ਵੱਡੀ ਗੱਲ ਆ ਲੋਕ ਗਥਾਵਾਂ ਦੇ ਬਾਦਸ਼ਾਹ ਹੋਣਾ, ਕਲੀਆਂ ਦੇ ਬਾਦਸ਼ਾਹ ਹੋਣਾ। ਤੇ ਮੇਰੇ ਵੀ ਚੰਗੇ ਕਰਮ ਆ, ਤੁਹਾਡੇ ਵੀ ਚੰਗੇ ਕਰਮ, ਜਿਹੜਾ ਆਪਾਂ ਦੇਵ ਸਾਹਿਬ ਨੂੰ, ਮਾਣਕ ਸਾਹਿਬ ਨੂੰ, ਸੁਰਿੰਦਰ ਸ਼ਿੰਦਾ ਜੀ ਨੂੰ ਆਪਾਂ ਯਾਦ ਕਰ ਰਹੇ ਹਾਂ। ਬਹੁਤ ਵੱਡੀਆਂ ਆਵਾਜ਼ਾਂ, ਵੱਡੀਆਂ ਕਲਮਾਂ, ਰਹਿੰਦੀ ਦੁਨੀਆ ਤੱਕ ਇਹਨਾਂ ਦੀਆਂ ਬਾਤਾਂ ਪੈਂਦੀਆਂ ਰਹਿਣਗੀਆਂ।
ਬਿਲਕੁਲ ਸਹੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, thank you, ਮਿਹਰਬਾਨੀ।